ਬਾਈ ਸਤਿ ਸ੍ਰੀ ਅਕਾਲ। ਬਾਈ ਜੀ ਮੱਝਾਂ ਤਿਆਰ ਕਰਦੇ ਜੀ, ਬਹੁਤ ਵਧੀਆ ਬਰੀਡ ਬਰੀਡ ਤਿਆਰ ਕਰਦੇ ਆ ਬਾਈ। ਇਹਨਾਂ ਕੋਲ ਡਾਕਟਰ ਆਉਂਦਾ ਆਪਣਾ, ਤੇ ਉਹਦੇ ਨਾਲ ਬਾਈ ਜੀ ਨਾਲ ਆਪਾਂ ਗੱਲਬਾਤ ਕਰਦੇ ਜੀ, ਤੁਹਾਡੇ ਨਾਲ ਤੁਹਾਨੂੰ ਦਿਖਾਉਣਾ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣੇ ਕੋਲ ਕਿਹੜੇ ਡਾਕਟਰ ਆਉਂਦੇ ਜਿਹੜੇ ਬਰੀਡ ਤਿਆਰ ਕਰਦੇ ਜੀ?
ਇਹ ਗੁਰਪ੍ਰੀਤ ਆਉਂਦੇ ਜੀ ਭੂਤਨਿਆਂ ਤੋਂ ਸਾਡੇ ਕੋਲ।
ਠੀਕ ਹੈ ਜੀ।
ਹਾਂਜੀ।
ਤੇ ਡਾਕਟਰ ਸਾਹਿਬ ਆਏ ਵੇ ਆ ਜੀ ਅੱਜ?
ਆਏ ਵੇ ਆ ਜੀ।
ਹਾਂ, ਉਹਨਾਂ ਨਾਲ ਗੱਲਬਾਤ ਕਰਾਉਣੀ ਹੈ ਜੀ।
ਉਹਨਾਂ ਨਾਲ ਕਰਾ ਦੇਣੇ ਜੀ।
ਰੋਕ ਲਾ।
ਹਾਂਜੀ ਹਾਂਜੀ ਅੱਜ ਆਪਾਂ ਸਹਿਣੇ ਆਏ ਹੋਏ ਸੀਗੇ, ਜੋ ਕਿ ਬਜ਼ੁਰਗ ਨੇ ਆਪਣੇ, ਤੇ ਇਹਨਾਂ ਨੇ ਪੁਰਾਣੇ ਸਮਿਆਂ ਦੇ ਵਿੱਚ ਵੀ ਬੜੇ ਪਸ਼ੂਆਂ ਦਾ ਸ਼ੌਂਕ ਰੱਖਿਆ। ਅੱਜ ਵੀ ਇਹਨਾਂ ਦਾ ਸ਼ੌਂਕ ਆ ਜਿਹੜਾ ਬਰਕਰਾਰ ਆ, ਤੇ ਪਸ਼ੂਆਂ ਦੇ ਸ਼ੌਂਕ ਨੂੰ ਅੱਜ ਵੀ ਇਹ ਆਪਣੇ ਨਾਲ ਰੱਖ ਰਹੇ ਆ। ਕਿ ਅੱਜ ਇੱਕ ਆਪਾਂ ਨੂੰ ਗੱਲ ਬੜੇ ਅਫਸੋਸ ਨਾਲ ਕਹਿਣੀ ਪੈ ਰਹੀ ਆ, ਜੋ ਕਿ ਨਵੀਂ ਪੀੜ੍ਹੀ ਪਸ਼ੂ ਰੱਖ ਕੇ ਬਿਲਕੁਲ ਖੁਸ਼ ਨਹੀਂ ਹੈਗੀ, ਤੇ ਪਰ ਇਹਨਾਂ ਦੇ ਵਿੱਚ ਅੱਜ ਵੀ ਇੱਕ ਜਨੂਨ ਆ। ਜੇ ਆਪਾਂ ਵੇਖੀਏ ਵੀ ਜੋ ਕਿ ਪਸ਼ੂ ਆਪਾਂ ਘਰੇ ਦੁੱਧ ਤਿਆਰ ਕਰਕੇ ਤੇ ਆਪਾਂ ਆਪਣੇ ਬੱਚਿਆਂ ਨੂੰ ਤੰਦਰੁਸਤ ਰੱਖ ਸਕੀਏ। ਤੇ ਜੋ ਕਿ ਮੈਂ ਇੱਕ ਚੀਜ਼ ਇਹ ਵੀਡੀਓ ਦੇ ਮਾਧਿਅਮ ਕਹਿਣਾ ਚਾਹਣਾ ਵੀ ਜੋ ਕਿ ਨਕਲੀ ਦੁੱਧ ਬਣਦਾ ਗਾ ਤੇ ਬਹੁਤ ਉਹ ਘਾਤਕ ਚੀਜ਼ ਆ, ਜਿੱਤੋਂ ਐਮ ਵਨ ਇੱਕ ਬਣਦੀ ਆ ਚੀਜ਼, ਤੇ ਉਹਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ, ਭਿਆਨਕ ਬਿਮਾਰੀਆਂ ਬਣਦੀਆਂ ਨੇ। ਤੇ ਬਜ਼ੁਰਗ ਦੇਖ ਲਓ ਅੱਜ ਸੱਤਰ ਪਝੱਤਰ ਸਾਲ ਦੀ ਉਮਰ 'ਚ ਆ, ਫਿਰ ਵੀ ਇਹਨਾਂ ਨੂੰ ਇੱਕ ਬੜਾ ਪਸ਼ੂਆਂ ਦਾ ਜਨੂਨ ਆ। ਜੋ ਕਿ ਮੇਰੀ ਦੋ ਢਾਈ ਸਾਲ ਪਹਿਲਾਂ ਇਹਨਾਂ ਨਾਲ ਇਹਨਾਂ ਕੋਲੇ ਮੈਂ ਆਉਣ ਲੱਗਿਆ, ਇਹਨਾਂ ਨੇ ਮੈਨੂੰ ਇੱਕੋ ਗੱਲ ਕਹੀ, ਕਹਿੰਦੇ ਵੀ ਡਾਕਟਰ ਆਪਾਂ ਵਧੀਆ ਬਰੀਡ ਤਿਆਰ ਕਰਨੀ ਆ ਤੇ ਵੀ ਸਾਨੂੰ ਵਧੀਆ ਬਰੀਡ ਤਿਆਰ ਕਰਕੇ ਦੇ। ਮੈਂ ਇਹਨਾਂ ਬਜ਼ੁਰਗਾਂ ਨਾਲ ਇੱਕ ਵਾਅਦਾ ਕਰਿਆ ਸੀਗਾ, ਤੇ ਜੋ ਕਿ ਮੈਂ ਇਹਨਾਂ ਨਾਲ ਕਰਿਆ ਸੀ ਵਾਅਦਾ, ਮੈਂ ਕਿਹਾ ਬਜ਼ੁਰਗੋ ਤੁਸੀਂ ਅੱਜ ਬਾਰਾਂ ਤੇਰਾਂ ਲੀਟਰ ਤੇ ਹੋ, ਤੇ ਮੈਂ ਤੁਹਾਨੂੰ ਵੀਹ ਬਾਈ ਲੀਟਰ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਵਿੱਚ ਤੁਹਾਨੂੰ ਪਸ਼ੂ ਬਣਾ ਕੇ ਦਿਖਾਊਂਗਾ। ਤੇ ਇਹ ਕਹਿੰਦੇ ਵੀ ਐਂ ਕਿਵੇਂ ਬਣ ਜਾਂਦੇ ਆ? ਉਹ ਦੇਖੋ ਜੀ, ਹਰੇਕ ਡਾਕਟਰ ਦੀ ਰਿਸਪੌਂਸਿਬਿਲਟੀ ਬਣਦੀ ਆ, ਜੋ ਕਿ ਬੰਦੇ ਫਾਰਮਰ ਸ਼ੌਂਕ ਰੱਖਦੇ ਆ, ਵੀ ਉਹਨਾਂ ਨੂੰ ਵਧੀਆ ਸੀਮਨ ਦੇ ਕੇ ਤੁਸੀਂ ਵਧੀਆ ਪਸ਼ੂ ਤਿਆਰ ਕਰਾਓ, ਕਿ ਉਹਨਾਂ ਦਾ ਜਿਹੜਾ ਮਨੋਰਥ ਆ ਉਹ ਉੱਪਰ ਉੱਚਾ ਚੁੱਕਿਆ ਜਾਂਦਾ ਗਾ। ਤੇ ਜੇ ਵੀਹ ਬਾਈ ਲੀਟਰ ਬਜ਼ੁਰਗਾਂ ਕੋਲੇ ਅੱਜ ਪਸ਼ੂ ਤਿਆਰ ਹੋ ਜਾਣਗੇ ਤਾਂ ਉਹ ਵੀ ਅੱਗੇ ਤੋਂ ਪਸ਼ੂ ਵਧੀਆ ਰੱਖਣਗੇ ਤੇ ਆਪਣੇ ਬੱਚਿਆਂ ਨੂੰ ਵੀ ਦੱਸਣਗੇ ਵੀ ਹਾਂਜੀ ਵੀ ਡਾਕਟਰ ਸਾਡੇ ਕੋਲੇ ਇੱਕ ਆਇਆ ਸੀਗਾ ਵੀ ਜਿਹਨੇ ਸਾਨੂੰ ਬਾਰਾਂ ਤੋਂ ਚੱਕ ਕੇ ਵੀਹ ਬਾਈ ਲੀਟਰ ਤੇ ਕਰਿਆ। ਤੇ ਆਪਾਂ ਬਾਕੀ ਉਹ ਬਜ਼ੁਰਗਾਂ ਦੇ ਨਾਲ ਅੱਜ ਆਪਣੇ ਨਾਲ ਖੜੇ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਬਜ਼ੁਰਗੋ, ਤੁਹਾਡੇ ਨਾਲ ਕੀ ਵਾਅਦਾ ਹੋਇਆ ਸੀਗਾ ਜਦੋਂ ਮੈਂ ਤੁਹਾਡੇ ਕੋਲੇ ਪਹਿਲਾਂ ਆਉਣ ਲੱਗਿਆ ਸੀਗਾ ਜੀ?
ਹਾਂਜੀ, ਬਹੁਤ ਵਧੀਆ ਵੀ ਨਸਲ ਤਿਆਰ ਕਰਾਂਗੇ।
ਹਾਂਜੀ।
ਬਹੁਤ ਵਧੀਆ ਦੇਖ ਲੈ ਹੈਗੀਆਂ ਝੋਟੀਆਂ ਮੇਰੀਆਂ ਤੇ ਬਹੁਤ ਠੀਕ ਹੈ ਜੀ। ਦਸ ਬਾਰਾਂ ਲੀਟਰ ਤੋਂ ਸੋਲਾਂ ਲੀਟਰ ਤੇ ਇਹ ਪਹਿਲੇ ਸੂਏ ਝੋਟੀ ਨੇ ਦਿੱਤਾ ਜੀ।
ਬਾਕੀ ਜੀ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਹੀ ਅਸੀਂ ਗੱਲ ਦੱਸ ਦਿੰਨੇ ਆ ਵੀ ਜੋ ਬਜ਼ੁਰਗਾਂ ਨਾਲ ਪਹਿਲਾਂ ਆਪਣਾ ਵਾਅਦਾ ਹੋਇਆ ਸੀਗਾ, ਆਹ ਝੋਟੀ ਖੜੀ ਆ, ਇਹ ਬਾਰਾਂ ਤੇਰਾਂ ਲੀਟਰ ਵਾਲੀ ਝੋਟੀ ਦੇ ਵਿੱਚੋਂ ਤਿਆਰ ਹੋ ਕੇ ਸੋਲਾਂ ਲੀਟਰ ਨੇ ਫਸਟ ਲੋਕੇਸ਼ਨ ਦੇ ਵਿੱਚ ਦੁੱਧ ਦਿੱਤਾ।
ਦੂਸਰੇ ਸੂਏ ਜੋ ਅਸੀਂ ਇਹ ਤੋਂ ਉਮੀਦ ਕਰਦੇ ਹਾਂ, ਵੀਹ ਬਾਈ ਲੀਟਰ ਤੇ ਉਮੀਦ ਕਰਦੇ ਹਾਂ। ਇਹਨਾਂ ਦੇ ਨਾਲ ਹੀ ਇੱਕ ਛੋਟੀਆਂ ਕੱਟੀਆਂ ਆ ਗਈਆਂ, ਜੋ ਕਿ ਇਹਦੀ ਕੱਟੀ ਇੱਧਰ ਨਾਲ ਖੜੀ ਆ, ਬੀ ਐਮ ਤਿੰਨ ਸੌ ਸੰਤਾਲੀ ਦੀ ਆ, ਜੋ ਕਿ ਸੈਗ ਦਾ ਬੁੱਲ ਆ ਤੇ ਇਹ ਸੈਗ ਦੇ ਬੁੱਲ ਦੀ ਕੱਟੀ ਆ।
ਹਾਂ ਹਾਂ ਗਈ।
ਉਹਦੇ ਨਾਲ ਹੀ ਇੱਕ ਖੜੀ ਆ ਜੋ ਕਿ ਇੱਧਰ ਬਾਰਾਂ ਲੀਟਰ ਦੀ ਫਸਟ ਲੋਕੇਸ਼ਨ ਵਾਲੀ ਝੋਟੀ ਆ। ਉਹਦੇ ਨਾਲ ਹੀ ਉਹਦੀ ਕੱਟੀ ਉੱਧਰ ਖੜੀ ਆ, ਜੋ ਕਿ ਚੌਦਾਂ ਸੱਤਰ ਦਸ ਐਚ ਐਲ ਡੀ ਬੀ ਦਾ ਸਾਹਣ ਆ, ਜੋ ਕਿ ਸਾਹਣ ਦੀਆਂ ਉਹਦੀਆਂ ਕੱਟੀਆਂ ਆਪਣੇ ਕੋਲੇ ਵੀ ਹੈਗੀਆਂ ਨੇ। ਕਿਉਂ ਜ਼ਿਆਦਾਤਰ ਜੇ ਆਪਾਂ ਉਹ ਸਾਹਣ ਨੂੰ ਵੇਖੀਏ ਵੀ ਜੇ ਆਪਾਂ ਨੱਬੇ ਟੀਕੇ ਲਾਏ ਆ ਤਾਂ ਪਝੱਤਰ ਕੱਟੀਆਂ ਉਹਦੀਆਂ ਵੱਟ ਤੇ ਆ ਤੇ ਪੰਦਰਾਂ ਕੱਟੇ ਆਉਂਦੇ ਆ। ਤੇ ਅੱਜ ਆਪਾਂ ਇਹ ਸਹਿਣੇ ਦੇ ਵਿੱਚੋਂ ਜੋ ਸਾਡਾ ਜੀਤਾ ਭਰਾ ਹੈਗਾ ਤੇ ਉਹਦੇ ਚੈਨਲ ਤੇ ਬੋਲ ਰਹੇ ਆ, ਤੇ ਇਹ ਵੀਡੀਓ ਉਹਦੇ ਲਈ ਅੱਜ, ਤੇ ਨਾਲ ਉਹ ਆਉਂਦੇ ਆ ਤੇ ਦਰਸ਼ਕਾਂ ਨੂੰ ਜੋ ਵੀ ਕੁਝ ਕਹਿਣਾ ਚਾਹੁੰਦੇ ਆ ਤੇ ਬਜ਼ੁਰਗਾਂ ਦੇ ਨਾਲ ਥੋੜੇ ਸਮੇਂ ਲਈ ਉਹ ਗੱਲਬਾਤ ਕਰਨਗੇ। ਹਾਂਜੀ।
ਹਾਂਜੀ ਬਾਈ ਜੀ, ਡਾਕਟਰ ਸਾਹਿਬ ਚੌਦਾਂ ਤੋਂ ਪੰਦਰਾਂ ਸਾਲਾਂ ਤੋਂ ਕੰਮ ਕਰ ਰਿਹਾ ਪਹਿਲਾਂ ਹੀ ਤੇ ਬਹੁਤ ਵਧੀਆ ਰਿਜ਼ਲਟ ਹੈ ਜੀ ਇਹਨਾਂ ਦਾ ਤੇ ਵਧੀਆ ਡਾਕਟਰ ਆ ਜੀ। ਬਾਕੀ ਤੁਸੀਂ ਵੀ ਬਾਈ ਜੀ ਦਾ ਨੰਬਰ ਤੁਹਾਡਾ ਕਨੈਕਟ ਕਰ ਦਾਂਗੇ, ਇਹਦਾ ਨੰਬਰ ਐਡ ਕਰ ਦਾਂਗੇ। ਤੇ ਨੰਬਰ ਬਾਈ ਜੀ ਦੱਸੋ ਜੀ ਆਪਣੇ ਡਾਕਟਰ ਸਾਹਿਬ।
ਬਾਕੀ ਜੀ ਆਪਣਾ ਨੰਬਰ ਹੈਗਾ ਜੀ ਪਚਾਨਵੇਂ ਇੱਕ ਬਹੱਤਰ ਬਾਹਠ ਜ਼ੀਰੋ ਜ਼ੀਰੋ ਨੌਂ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ। ਜੇ ਕਿਸੇ ਵੀ ਵੀਰ ਨੇ ਆਪਾਂ ਨੂੰ ਨਸਲ ਬਾਰੇ ਪੁੱਛਣਾ ਹੋਵੇ, ਰਾਏ ਲੈਣੀ ਹੋਵੇ, ਕਦੋਂ ਮਰਜ਼ੀ ਆਪਾਂ ਤੋਂ ਰਾਏ ਲੈ ਸਕਦਾ। ਆਪਣਾ ਹਰ ਵਕਤ ਫੋਨ ਔਨ ਹੁੰਦਾਗਾ, ਕਦੋਂ ਮਰਜ਼ੀ ਕਿਸੇ ਵੀ ਨਸਲ ਬਾਰੇ ਪੁੱਛ ਸਕਦਾ, ਕਿਉਂਕਿ ਖਰਚਾ ਜ਼ਿਆਦਾ ਵੱਧ ਚੁੱਕਿਆ ਤੇ ਵਧਣ ਦੇ ਖਰਚੇ ਬਾਵਜੂਦ ਜੇ ਆਪਾਂ ਵਧੀਆ ਦੁੱਧ ਵਾਲੇ ਪਸ਼ੂ ਪੈਦਾ ਕਰਾਂਗੇ ਤਾਂ ਹੀ ਆਪਾਂ ਬਚ ਸਕਦੇ ਹਾਂ।
ਬਾਕੀ ਬਾਈ ਜੀ ਦੇ ਕੋਲ।
ਕਿਉਂ ਸਰਕਾਰਾਂ ਦੇ ਆਪਾਂ ਨੂੰ ਜੋ ਕਿ ਸਰਕਾਰਾਂ ਦੀ ਨੀਤੀ ਆ, ਹੁਣ ਬੱਚੇ ਬਾਹਰ ਜਾ ਰਹੇ ਆ, ਆਪਾਂ ਇੱਧਰ ਰਹਿ ਕੇ ਵੀ ਵਧੀਆ ਪ੍ਰੋਫਿਟ ਕਮਾ ਸਕਦੇ ਹਾਂ। ਨਸਲ ਵਧੀਆ ਪੈਦਾ ਕਰੋ। ਆਪਣਾ ਇੱਕੋ ਇੱਕ ਵੀਡੀਓ ਥਾਈ ਤੁਹਾਨੂੰ ਸਾਰੇ ਕਿਸਾਨਾਂ ਨੂੰ, ਪੰਜਾਬ ਦੇ ਭਰਾਵਾਂ ਨੂੰ ਤੇ ਜਿੰਨੇ ਵੀ ਮੇਰੇ ਯੂਪੀ, ਰਾਜਸਥਾਨ, ਸਾਰਿਆਂ ਨੂੰ ਇਹੀ ਸੁਨੇਹਾ ਗਾ ਵੀ ਆਪਣੀ ਬਰੀਡ ਦੇ ਉੱਪਰ ਧਿਆਨ ਦਿਓ, ਇਹ ਵੀ ਤੁਹਾਡੀ ਇੱਕ ਖੇਤੀ ਆ।